ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰੋਜ਼ ਸਟੂਡੀਓ ਦੇਖ ਰਹੇ ਸਾਰੇ ਦੋਸਤੋ, ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਐਸੀ ਸ਼ਖਸੀਅਤ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ ਜੋ ਬਹੁਤ ਹੀ ਪੜ੍ਹੇ ਲਿਖੇ ਸੂਝਵਾਨ ਗੁਰੂ ਘਰ ਵਿੱਚ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ ਤੇ ਭਾਈ ਜਤਿੰਦਰ ਸਿੰਘ ਜੀ, ਉਹਨਾਂ ਨਾਲ ਆਪ ਤੁਹਾਨੂੰ ਅਸੀਂ ਰੂਬਰੂ ਕਰਾ ਰਹੇ ਹਾਂ, ਜੋ ਇੰਨਾ ਪੜ੍ਹਨ ਲਿਖਣ ਦੇ ਬਾਵਜੂਦ ਵੀ ਇੱਕ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ। ਜਿੱਥੇ ਅੱਜ ਕੱਲ੍ਹ ਲੋਕ ਗ੍ਰੰਥੀ ਬਣਨਾ ਪਸੰਦ ਨਹੀਂ ਕਰਦੇ ਤੇ ਉੱਥੇ ਉਹ ਗੁਰੂ ਘਰ ਵਿੱਚ ਗ੍ਰੰਥੀ ਸਾਹਿਬਾਨ ਦੀ ਸੇਵਾ ਨਿਭਾ ਰਹੇ ਨੇ। ਆਓ ਭਾਈ ਜਤਿੰਦਰ ਸਿੰਘ ਜੀ ਨਾਲ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਸੰਗਤ ਨੂੰ ਇਹ ਦੱਸੋ, ਤੁਸੀਂ ਕਿੰਨਾ ਪੜ੍ਹੇ ਲਿਖੇ?
ਮੇਰੀ DOUBLE MA ਜੀ, ਬੀਐਡ ਕੀਤੀ ਹੋਈ ਹੈ, ਪੀ ਐਚ ਡੀ ਮੇਰੀ ਅਪੀਅਰ ਹੈ, ਮੈਨੂੰ ਗਾਈਡ ਨਹੀਂ ਮਿਲਿਆ। ਇਸ ਕਰਕੇ ਕੁਝ ਆਪਣੇ ਘਰੇਲੂ ਕਾਰਨਾਂ ਕਰਕੇ ਮੈਂ ਅੱਗੇ ਪੜ੍ਹਾਈ ਜਾਰੀ ਨਾ ਰੱਖ ਸਕਿਆ ਜੀ। ਪਰ ਸਤਿਗੁਰ ਨੇ ਮੈਨੂੰ ਜੋ ਵਿੱਦਿਆ ਦਾ ਦੀ ਦਾਤ ਬਖਸ਼ੀ ਹੈ ਜੀ, ਇਹ ਸਤਿਗੁਰ ਦੀ ਬੜੀ ਵੱਡੀ ਦਾਤ ਹੈ।
ਤੇ ਤੁਹਾਨੂੰ ਇਹ ਨਹੀਂ ਮਹਿਸੂਸ ਹੁੰਦਾ, ਤੁਸੀਂ ਇੰਨਾ ਪੜ੍ਹੇ ਲਿਖੇ ਹੋ ਵੀ ਗੁਰੂ ਘਰ ਵਿੱਚ ਗ੍ਰੰਥੀ ਦੀ ਸੇਵਾ ਨਿਭਾ ਰਹੇ ਹੋ, ਕਦੇ ਹੀਣਤਾ ਭਾਵਨਾ ਨਹੀਂ ਆਈ ਵੀ ਲੋਕ ਸਰਕਾਰੀ ਨੌਕਰੀਆਂ ਕਰ ਰਹੇ ਨੇ, ਮੈਂ ਹੋਰ ਕੰਮ ਕਰ ਲਾਂ? ਇਹ ਤੁਹਾਡੇ ਮਨ 'ਚ ਕਦੇ ਆਇਆ ਨਹੀਂ ਐਸੀ ਗੱਲ?
ਪਹਿਲਾਂ ਮੈਂ ਇੱਕ ਛੋਟਾ ਜਿਹਾ ਵਿਦਿਆਲਿਆ ਵੀ ਚਲਾਉਂਦਾ ਰਿਹਾ ਗਾ। ਉਸ ਤੋਂ ਬਾਅਦ ਮੇਰੀ ਰੇਲਵੇ 'ਚ ਪੋਸਟਿੰਗ ਹੋ ਗਈ ਅਤੇ ਉੱਥੇ ਮੇਰਾ ਪੇਪਰ ਅਖੀਰ 'ਤੇ ਆ ਕੇ ਰਹਿ ਗਿਆ। ਅਤੇ ਕਿਉਂ ਅੱਜ ਕੱਲ੍ਹ ਜੋ ਕਰਪਸ਼ਨ ਦਾ ਬਹੁਤ ਦੌਰ ਚੱਲਦਾ ਸੀ, ਬਾਰਾਂ ਮੁੰਡੇ ਸੀ, ਅਸੀਂ ਪੈਸੇ ਵੀ ਦਿੱਤੇ ਪੰਜ ਪੰਜ ਛੇ ਛੇ ਲੱਖ ਰੁਪਈਆ, ਪਰ ਉਦੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਤੇ ਸਤਿਗੁਰੂ ਦੀ ਕਿਰਪਾ ਸੀ ਸਾਡੇ ਪਰਿਵਾਰ 'ਤੇ ਕਿ ਸਾਡਾ ਸਾਰਾ ਪਰਿਵਾਰ ਗੁਰਸਿੱਖ ਆ। ਅਸੀਂ ਸ਼ੁਰੂ ਤੋਂ ਹੀ ਬਾਣੀ ਨਾਲ, ਕੀਰਤਨ ਨਾਲ ਜੁੜੇ ਹੋਏ ਸੀ। ਹੋਰ ਕੋਈ ਸਾਡੇ ਕੋਲੇ ਕੰਮ ਵੀ ਨਹੀਂ ਹੈ ਸੀ ਅਤੇ ਸਤਿਗੁਰਾਂ ਨੇ ਸੇਵਾ ਵੀ ਲੈਣੀ ਸੀ। ਇਸ ਕਰਕੇ ਮੈਨੂੰ ਬਿਲਕੁਲ ਕੋਈ ਹੀਨਤਾ ਭਾਵਨਾ ਨਹੀਂ ਹੈ ਅਤੇ ਮੈਂ ਤਨਦੇਹੀ ਨਾਲ ਆਪਣੀ ਸੇਵਾ ਸਤਿਗੁਰੂ ਦੀ ਕਿਰਪਾ ਨਾਲ ਨਿਭਾ ਰਿਹਾ।
ਜਿੱਥੇ ਅਸੀਂ ਦੇਖਦੇ ਹਾਂ ਕਈ ਘੱਟ ਪੜ੍ਹੇ ਲਿਖੇ ਗ੍ਰੰਥੀ ਸਾਹਿਬਾਨ ਗੁਰੂ ਘਰਾਂ 'ਚ ਹੁੰਦੇ ਨੇ, ਉੱਥੇ ਇਹ ਪੜ੍ਹੇ ਲਿਖੇ ਸੂਝਵਾਨ ਨੇ ਤੇ ਤੁਸੀਂ ਇੰਨਾ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਤੁਸੀਂ ਫਿਰ ਅੱਗੇ ਕੀ, ਮਤਲਬ ਤੁਸੀਂ ਅੱਗੇ ਕੀ ਯੋਜਨਾਵਾਂ ਬਣਾਈਆਂ ਨੇ ਵੀ ਤੁਸੀਂ ਸਿੱਖੀ ਦਾ ਪ੍ਰਚਾਰ ਕਰ ਸਕੋ?
ਤੇ ਆਪ ਜੀ ਨੇ ਦੇਖਿਆ ਹੀ ਹੈ, ਦੇਖੋਗੇ ਕਿ ਅੱਗੇ ਵੀਡੀਓ ਦੇ ਵਿੱਚ ਜੋ ਭਾਈ ਸਾਹਿਬ ਨੇ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਅਸੀਂ ਰੋਜ਼ ਟੀਮ ਜੋ ਸਾਡੇ ਕੋਲ ਇੱਥੇ ਪਹੁੰਚੀ ਹੈ, ਭਾਈ BIKRAMJIT SINGH ਜੀ, ਅਰਸ਼ਦੀਪ ਸਿੰਘ ਜੀ, ਮਨਪ੍ਰੀਤ ਸਿੰਘ ਜੀ, ਅਸੀਂ ਸਭ ਤੋਂ ਪਹਿਲਾਂ ਅਸੀਂ ਆਪਣੇ ਨਗਰ ਵਿੱਚ ਭੱਤੀਆਂ ਖੁਰਦ ਵਿੱਚ ਪਹੁੰਚਣ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਖਦੇ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਸਾਨੂੰ ਸੰਗਤ ਦੇ ਰੂਬਰੂ ਕੀਤਾ ਹੈ ਅਤੇ ਉਹ ਬਲੇਮ ਲਾਹੁਣ ਦੀ ਕੋਸ਼ਿਸ਼ ਕੀਤੀ ਆ ਜੋ ਅੱਜ ਹਰ ਇੱਕ ਕੋਈ ਕਹਿ ਦਿੰਦਾ ਜੀ ਗ੍ਰੰਥੀ ਨਾ ਬਣਿਓ ਜੀ, ਬੱਚਾ ਜੀ ਗ੍ਰੰਥੀ ਨਹੀਂ ਬਣਾਉਣਾ ਸੀ, ਉਹ ਨਹੀਂ ਬਣਾਉਣਾ, ਬਿਲਕੁਲ ਨਹੀਂ। ਅਤੇ ਜੋ ਭਾਈ ਸਾਹਿਬ ਜੀ, ਤੁਸੀਂ ਮੇਰੇ ਤੋਂ ਸਵਾਲ ਪੁੱਛਿਆ ਵੀ ਤੁਹਾਡਾ ਕੀ ਅੱਗੇ ਮੰਤਵ ਹੈ। ਇੱਥੇ ਗੁਰਮਤਿ ਦੀ ਕਲਾਸ ਚੱਲ ਰਹੀ ਹੈ ਜੀ ਤੇ ਪੈਂਤੀ ਤੀਹ ਪੈਂਤੀ ਬੱਚੇ ਹਨ। ਅੱਜ ਸਾਡੇ ਕੋਲ ਵੀਹ ਕੁ ਬੱਚੇ ਹਾਜ਼ਰ ਸਨ ਤੇ ਬਾਕੀ ਬੱਚੇ ਇੱਧਰ ਉੱਧਰ ਗਏ ਹੋਏ ਸਨ, ਸਾਰੇ ਪਤਾ ਛੁੱਟੀਆਂ ਚੱਲ ਰਹੀਆਂ ਬੱਚਿਆਂ ਦੀਆਂ ਲੋਕਡਾਊਨ ਕਰਕੇ। ਤੇ ਮੇਰਾ ਦਾਸ ਦਾ ਮੰਤਵ ਇਹੀ ਹੈ ਕਿ ਜਿੰਨਾ ਵੀ ਸਿੱਖੀ ਦਾ ਪ੍ਰਚਾਰ ਹੋਵੇ ਤੇ ਪ੍ਰਸਾਰ ਹੋਵੇ, ਉਹ ਨਾਲ ਦੀ ਨਾਲ ਜਾਰੀ ਰਹੇ। ਇਸ ਪਿੰਡ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਹੁਣ ਪੰਜ ਬੱਚੇ ਗ੍ਰੰਥੀ ਬਣ ਚੁੱਕੇ ਹਨ ਪੂਰਨ ਤੌਰ ਤੇ, ਅਖੰਡ ਪਾਠ ਸਾਹਿਬ ਦੇ ਰੌਲਾ ਲਾਉਂਦੇ ਨੇ। ਤੇ ਪ੍ਰਬੰਧਕ ਵੀਰਾਂ ਨੇ ਮੈਨੂੰ ਦੱਸਿਆ ਕਿ ਬਾਬਾ ਜੀ, ਅਸੀਂ ਅਖੰਡ ਪਾਠ ਜਦੋਂ ਕਰਾਉਣਾ ਹੁੰਦਾ ਸੀ ਗੁਰੂ ਸਾਹਿਬਾਂ ਦਾ ਪ੍ਰਕਾਸ਼ ਦਿਹਾੜਾ, ਗੁਰੂ ਨਾਨਕ ਸਾਹਿਬ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਸਾਨੂੰ ਬਾਹਰੋਂ ਗ੍ਰੰਥੀ ਨਹੀਂ ਮਿਲਦੇ ਸਨ, ਅਸੀਂ ਦੋ ਦਿਨ ਲੇਟ ਕਰਦੇ ਸੀ। ਪਰ ਹੁਣ ਸਤਿਗੁਰ ਦੀ ਐਸੀ ਬਖਸ਼ਿਸ਼ ਆ ਕਿ ਹੁਣ ਅਸੀਂ ਪਿੰਡਾਂ ਵਿੱਚ ਪਾਠੀ ਭੇਜਦੇ, ਪੰਜ ਪਾਠੀ ਇੱਥੇ ਸਾਡੇ ਕੋਲ ਤਿਆਰ ਨੇ ਬੱਚੇ, ਤੇ ਅਸੀਂ ਇੱਥੇ ਆਪਣੇ ਟਾਈਮ ਸਿਰ ਜਿਹੜਾ ਗੁਰਪੁਰਬ ਆਉਂਦਾ ਉਹ ਵੀ ਦਿਨ ਤੇ ਦਿਨ ਮਨਾਉਂਦੇ ਹਾਂ ਤੇ ਨਾਲ ਹੋਰ ਪਿੰਡਾਂ ਨੂੰ ਵੀ ਸਹਿਯੋਗ ਕਰਦੇ ਹਾਂ। ਸਤਿਗੁਰੂ ਦੀ ਬਹੁਤ ਕਿਰਪਾ ਜੀ। ਤੇ ਦਾਸ ਦਾ ਤਾਂ ਮੰਤਵ ਇਹੀ ਹੈ ਕਿ ਪ੍ਰਸਾਰ ਤੇ ਪ੍ਰਚਾਰ ਸਿੱਖੀ ਦਾ ਇਸੇ ਤਰ੍ਹਾਂ ਚੱਲਦਾ ਰਹੇ। ਜਿਹੜੀ ਸੇਵਾ ਸਤਿਗੁਰੂ ਨੇ ਬਖਸ਼ੀ ਹੈ ਉਹ ਅਸੀਂ ਤਨਦੇਹੀ ਨਾਲ ਨਿਭਾਈਏ।
ਤੇ ਇੰਨਾ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਤੁਹਾਨੂੰ ਮਤਲਬ ਪਿੰਡ ਵਾਲਿਆਂ ਵੱਲੋਂ ਕੀ ਮਤਲਬ ਸਤਿਕਾਰ ਵਗੈਰਾ ਉਵੇਂ ਮਿਲਦਾ ਕਿ ਵੱਧ ਸਤਿਕਾਰ ਮਿਲਦਾ ਗਾ? ਤੁਹਾਡੀ ਸੰਗਤ ਕਿਵੇਂ ਤੁਹਾਨੂੰ ਮਤਲਬ ਕਿਹੜੇ ਨਜ਼ਰੀਏ ਨਾਲ ਦੇਖਦੀ ਹੈ, ਇੰਨਾ ਪੜ੍ਹੇ ਲਿਖੇ ਹੋ ਤੁਸੀਂ? ਕਿਉਂਕਿ ਅੱਜ ਕੱਲ੍ਹ ਇੰਨਾ ਪੜ੍ਹਿਆ ਲਿਖਿਆ ਪਹਿਲੀ ਗੱਲ ਤਾਂ ਮੈਨੂੰ ਲੱਗਦਾ ਪੰਜਾਬ 'ਚ ਕੋਈ ਗ੍ਰੰਥੀ ਹੋਣਾ ਹੀ ਨਹੀਂ। ਤੁਸੀਂ ਇੰਨੇ ਪੜ੍ਹੇ ਲਿਖੇ ਹੋ ਤੇ ਇਹ ਤੁਹਾਨੂੰ ਮਤਲਬ ਕਿਵੇਂ ਦਾ ਲੋਕਾਂ ਵੱਲੋਂ ਮਤਲਬ ਸੰਗਤ ਵੱਲੋਂ ਕਿਵੇਂ ਤੁਹਾਨੂੰ ਦੇਖਿਆ ਜਾਂਦਾ ਹੈ, ਕਿੰਨਾ ਕੁ ਸਹਿਯੋਗ?
ਸੰਗਤ ਵੱਲੋਂ ਬਹੁਤ ਹੀ ਪੂਰਨ ਤੌਰ ਤੇ ਸਹਿਯੋਗ ਮਿਲਦਾ ਜੀ। ਤੇ ਮੈਂ ਤੁਹਾਡੇ ਨਾਲ ਇੱਕ ਥੋੜ੍ਹੀ ਜਿਹੀ ਇੱਕ ਆਪਣੀ ਗੱਲ ਸ਼ੇਅਰ ਕਰਨੀ ਚਾਹੁੰਦਾ ਗਾ ਕਿ ਪਿੱਛੇ ਜੇ ਮੇਰੇ ਨਾਲ ਇੱਕ ਫਰਾਡ ਹੋਇਆ, ਮੇਰਾ ਸਤਵੰਜਾ ਹਜ਼ਾਰ ਮੇਰੇ ਅਕਾਊਂਟ ਤੋਂ ਨਿਕਲ ਗਿਆ। ਮੈਂ ਬੱਚਿਆਂ ਦੀ ਭਰਨੀ ਸੀ ਫੀਸ ਤੇ ਮੈਂ ਇਹਨਾਂ ਨੂੰ ਕਿਹਾ ਜੀ ਮੇਰੀ ਸੈਲਰੀ ਥੋੜ੍ਹੀ ਆ, ਤਨਖਾਹ ਥੋੜ੍ਹੀ ਆ, ਮੇਰੀ ਛੁੱਟੀ ਕਰ ਦਿਓ, ਮੈਂ ਹੋਰ ਗੁਰੂ ਘਰ ਦੇਖੂੰਗਾ। ਪਰ ਜਦੋਂ ਮੈਂ ਇੰਨੀ ਗੱਲ ਕਹੀ ਤਾਂ ਸਾਰਾ ਪਿੰਡ ਇਕੱਠਾ ਹੋ ਗਿਆ ਜੀ। ਮੈਨੂੰ ਮੌਕੇ ਤੇ ਤੀਹ ਹਜ਼ਾਰ ਰੁਪਈਆ ਇਕੱਠਾ ਕਰਕੇ ਪਿੰਡ ਦੇ ਨਾਲ ਦੀ ਨਾਲ ਦੇ ਦਿੱਤਾ, ਬਾਬਾ ਜੀ ਜਾਣਾ ਨਹੀਂ ਹੈਗਾ ਬਿਲਕੁਲ ਇੱਥੋਂ, ਤੁਸੀਂ ਨਹੀਂ ਜਾਣਾ ਹੈਗਾ। ਤੇ ਸਾਨੂੰ ਤਾਂ ਪਹਿਲੀ ਵਾਰ ਇਹੋ ਜਿਹੇ ਗ੍ਰੰਥੀ ਮਿਲੇ ਨੇ ਜਿਹੜੇ ਬੱਚਿਆਂ ਨੂੰ ਨਾਲ ਜੋੜ ਰਹੇ ਨੇ, ਸੰਗਤ ਨੂੰ ਜੋੜ ਰਹੇ ਨੇ। ਹੁਣ ਇੱਕ ਹੋਰ ਕਿਰਪਾ ਸਤਿਗੁਰੂ ਦੀ, ਸਾਰੇ ਪਿੰਡਾਂ ਦੇ ਘਰ ਘਰ ਕੋਠੀਆਂ 'ਤੇ ਸਹਿਜ ਪਾਠ ਚੱਲਦੇ ਨੇ। ਤੇ ਗ੍ਰੰਥੀ ਕਹਿ ਦਿੰਦੇ ਨੇ, ਮੈਂ ਆਮ ਸੁਣਿਆ ਗਾ ਵੀ ਆਪਾਂ ਪਾਠ ਸ਼ੁਰੂ ਕਰਤੇ ਜੀ ਮੇਰੀ ਰੋਜੀ ਮਰਜੀ, ਬਿਲਕੁਲ ਨਹੀਂ। ਸਤਿਗੁਰ ਨੇ ਸਮਾਂ ਤੋਂ ਉਦੋਂ ਵੀ ਵੱਧ ਪ੍ਰੋਗਰਾਮ ਆ ਰਹੇ ਨੇਗੇ। ਕਦੇ ਨਹੀਂ ਸੋਚਿਆ ਮਨ ਦੇ ਵਿੱਚ, ਇਹ ਵੀ ਸੋਚਿਆ ਕਈ ਨੇ ਕਿਹਾ ਬਾਬਾ ਜੀ ਤੁਸੀਂ ਗ੍ਰੰਥੀ ਬਣਾ ਤੇ ਤੁਹਾਡੀ ਤੁਹਾਡਾ ਰਿਜ਼ਕ ਖੋਲ੍ਹਣਗੇ। ਨਹੀਂ, ਮੇਰਾ ਰਿਜ਼ਕ ਕੋਈ ਨਹੀਂ ਖੋਹ ਸਕਦਾ, ਦਾਤੇ ਨੇ ਮੇਰੀ ਸੇਵਾ ਲਈ ਹੈ। ਸਮਾਂ ਤੇ ਉਦੋਂ ਵੱਧ ਪ੍ਰੋਗਰਾਮ ਸਾਡੇ ਚੱਲ ਰਹੇ ਨੇ ਜੀ। ਤੇ ਪਿੰਡ ਦੇ ਵਿੱਚ ਬਹੁਤ ਸਤਿਕਾਰ ਆ, ਬਹੁਤ ਮਾਣ ਆ, ਤੇ ਜੋ ਸੇਵਾ ਲੈ ਰਹੇ ਨੇ ਸਤਿਗੁਰੂ ਜੀ ਉਹਦੇ ਨਾਲ ਉਹਦੀ ਦੁੱਗਣਾ ਤਿੱਗਣਾ ਸਤਿਕਾਰ ਦਾਤ ਨੂੰ ਹੋ ਰਿਹਾ।
ਅਸੀਂ ਦੇਖਦੇ ਹਾਂ ਜਿੱਥੇ ਮਿਸ਼ਨਰੀ ਪ੍ਰਚਾਰਕ ਨੇ ਉਹ ਆਪਣੇ ਬੱਚਿਆਂ ਨੂੰ ਪ੍ਰਚਾਰਕ ਬਣਾ ਰਹੇ ਨੇ ਤੇ ਮਿਸ਼ਨਰੀ ਪ੍ਰਚਾਰਕ ਬਣਾ ਰਹੇ ਨੇ, ਤੇ ਤੁਸੀਂ ਵੀ ਇਹ ਚਾਹੋਗੇ ਵੀ ਅੱਗੋਂ ਤੁਹਾਡੇ ਬੱਚੇ ਵੀ ਗ੍ਰੰਥੀ ਬਣਨ?
ਹਾਂਜੀ, ਮੈਂ ਬਿਲਕੁਲ ਇਹ ਚਾਹਾਂਗਾ। ਮੇਰਾ ਬੇਟਾ ਹੁਣ ਹੀ ਹੁਣ ਵੀ ਨਾਲ ਨਿਤਨੇਮ ਦੀ ਸੇਵਾ ਨਿਭਾਉਂਦਾ, ਡਾਲੀ ਦੀ ਸੇਵਾ ਵੀ ਕਰਦਾ। ਮੇਰੇ ਬੱਚੇ ਜਿਹੜੇ ਕਲਾਸ ਵਿੱਚ ਆਉਂਦੇ ਨੇ ਉਹ ਵੀ ਡਾਲੀ ਦੀ ਸੇਵਾ ਕਰਦੇ ਨੇ। ਬੱਚੇ ਸਿੱਖਣ ਜ਼ਰੂਰ ਆ ਜਾਂਦੇ ਨੇ ਪਰ ਡਾਲੀ ਲੈਣ ਕੋਈ ਨਹੀਂ ਜਾਂਦਾ ਬੱਚਾ ਵੀ ਅਸੀਂ ਮੰਗਣ ਨਹੀਂ ਜਾਂਦੇ। ਪਰ ਸਤਿਗੁਰੂ ਦੀ ਐਸੀ ਕਿਰਪਾ ਕਿ ਮੈਂ ਤਾਂ ਕਹਿਣਾ ਵੀ ਬੇਸ਼ੱਕ ਉਹ ਕੋਈ ਅਫਸਰ ਬਣੇ, ਬੇਸ਼ੱਕ ਕੋਈ ਨੌਕਰੀ ਤੇ ਲੱਗੇ, ਕਿਤੇ ਵੀ ਲੱਗੇ, ਨਾਲ ਗੁਰੂ ਦੇ ਨਾਲ ਜੁੜਿਆ ਰਹੇ, ਪ੍ਰਚਾਰ ਤੇ ਪ੍ਰਸਾਰ ਇਹ ਨਹੀਂ ਰੱਖੇ। ਜੇ ਨਹੀਂ ਇਹ ਮਾੜੀਆਂ ਸਰਕਾਰਾਂ ਨੇ ਨੌਕਰੀ ਦਿੱਤੀ ਤਾਂ ਗੁਰੂ ਘਰ ਵਿੱਚ ਉਹ ਸੇਵਾ ਕਰੇਗਾ। ਜਿਹੜੀ ਗੁੜ੍ਹਤੀ ਸਾਨੂੰ ਆਪਣੇ ਬਜ਼ੁਰਗਾਂ ਤੋਂ ਮਿਲੀ ਹੈ, ਇਮਾਨਦਾਰੀ ਦੇ ਨਾਲ ਸੇਵਾ ਕਰਨੀ, ਉਹ ਮੈਨੂੰ ਪੂਰੀ ਆਸ ਹੈ ਸਤਿਗੁਰ ਤੇ ਕਿ ਬੱਚੇ ਨੂੰ ਸਹੀ ਦਿਸ਼ਾ 'ਚ।
ਤੇ ਤੁਸੀਂ ਕੋਈ ਸਰਕਾਰੀ ਅਦਾਰੇ, ਜਿਵੇਂ ਤੁਸੀਂ ਹੁਣ ਸੇਵਾ ਕਰ ਰਹੇ ਹੋ, ਤੇ ਕੋਈ ਸਰਕਾਰੀ ਕੋਈ ਸਹਾਇਤਾ ਮਿਲੀ ਜਾਂ ਕੋਈ ਦੇਸ਼ਾਂ ਵਿਦੇਸ਼ਾਂ 'ਚ ਤੁਸੀਂ ਦੇਖ ਰਹੇ ਹੋ ਹੁਣ ਇੰਨਾ ਮਤਲਬ ਸਿੰਘ ਮਦਦ ਕਰ ਰਹੇ ਨੇ, ਕੋਈ ਤੁਹਾਨੂੰ ਐਵੇਂ ਨਹੀਂ ਮਦਦ ਆਈ ਵੀ ਕਿਸੇ ਤੋਂ ਮਤਲਬ ਕੋਈ ਸੇਵਾ ਮਦਦ ਆਈ ਹੋਵੇ ਵੀ ਬਾਹਰੋਂ ਆਈ ਹੋਵੇ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਸਰਕਾਰੀ ਨੌਕਰੀ ਦੀ ਆਫਰ ਆਈ ਹੋਵੇ, ਤੁਸੀਂ ਸੇਵਾ ਕਰ ਰਹੇ ਹੋ, ਕੋਈ ਐਵੇਂ ਦੀ ਕੋਈ ਮਤਲਬ ਤੁਹਾਨੂੰ ਆਇਆ ਆਫਰ ਆਈ ਹੈ?
ਨਹੀਂ ਜੀ, ਬਿਲਕੁਲ ਕੋਈ ਆਫਰ ਨਹੀਂ ਆਇਆ। ਬਾਕੀ ਸੰਗਤਾਂ ਦੇ ਰੂਬਰੂ ਹੋਣਾ ਤੁਹਾਡੇ ਚੈਨਲ ਰਾਹੀਂ ਹੋ ਰਿਹਾ ਜੀ, ਤੇ ਬਾਹਰੋਂ ਵੀ ਕੋਈ ਸੇਵਾ ਨਹੀਂ ਆਈ ਹਜੇ ਤੱਕ। ਪਰ ਸਤਿਗੁਰ ਨੇ ਘਾਟਾ ਵੀ ਕੋਈ ਨਹੀਂ ਛੱਡਿਆ, ਤੇ ਉਮੀਦ ਵੀ ਕੋਈ ਨਹੀਂ ਹੈ ਤੇ ਘਾਟਾ ਵੀ ਕੋਈ ਨਹੀਂ। ਤੇ ਭੇਜਣਗੇ ਤਾਂ ਬੱਚਿਆਂ ਤੇ ਲਾਵਾਂਗੇ ਲਾਜ਼ਮੀ। ਹੁਣ ਸਾਡੇ ਕੋਲੇ ਗੱਤਕੇ ਦੀ ਟੀਮ ਤਿਆਰ ਆ, ਬੱਚਿਆਂ ਦੇ ਸ਼ਸਤਰ ਤਿਆਰ ਕਰਵਾਏ ਨੇ ਤੇ ਬਸਤਰ ਤਿਆਰ ਕਰਵਾਏ ਨੇ, ਸਾਰੇ ਸੇਵਾ 'ਤੇ ਚੱਲ ਰਿਹਾ। ਤੇ ਜੇ ਸੰਗਤ ਭੇਜੇਗੀ ਤਾਂ ਉਹ ਸਹੀ ਦਿਸ਼ਾ 'ਚ ਹੀ ਲੱਗੇਗਾ, ਐ ਨਹੀਂ ਕਿ ਸਾਰਾ ਪਰਿਵਾਰ 'ਚ ਲਾਵਾਂਗੇ ਆਪਦੇ। ਹਾਂ, ਜੇ ਕੋਈ ਸੇਵਾ ਭੇਜੇਗਾ ਅਸੀਂ ਮਨਜ਼ੂਰ ਕਰਾਂਗੇ, ਪਰ ਹਜੇ ਤੱਕ ਸਾਨੂੰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਸਰਕਾਰੀ ਅਦਾਰੇ ਵੱਲੋਂ ਕੋਈ ਸੇਵਾ ਦੀ ਸਾਨੂੰ ਆਫਰ ਨਹੀਂ ਹੋਈ।
ਬਾਬਾ ਜੀ, ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ, ਬਾਬਾ ਜੀ ਜਿੱਥੇ ਆਪ ਗੁਰਬਾਣੀ ਦੇ ਧਾਰਨੀ ਨੇ, ਮਤਲਬ ਉੱਥੇ ਸ਼ਸਤਰ ਵੀ ਇਹ ਬਹੁਤ ਵਧੀਆ ਚਲਾਉਂਦੇ ਨੇ ਤੇ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋਵੋਗੇ, ਬਾਬਾ ਜੀ ਆਪ ਵੀ ਸ਼ਸਤਰ ਬਹੁਤ ਵਧੀਆ ਚਲਾਉਂਦੇ ਨੇ, ਸ਼ਸਤਰਧਾਰੀ ਨੇ। ਤੇ ਵੈਸੇ ਤਾਂ ਗ੍ਰੰਥੀ ਐਵੇਂ ਦੇ ਹੋਣੇ ਚਾਹੀਦੇ ਨੇ। ਤੇ ਬਾਬਾ ਜੀ, ਇਹ ਤੁਸੀਂ ਕਿੱਥੋਂ ਕਿੱਥੋਂ ਵਿੱਦਿਆ ਲਈ ਹੈ? ਇਹ ਤੁਸੀਂ ਖਾਸ ਵਿੱਦਿਆ ਵੀ ਲਈ ਹੈ ਇਸ ਬਾਰੇ ਜਿਹੜੀ ਤੁਸੀਂ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੋ?
ਹਾਂਜੀ, ਮੈਂ ਪਟਿਆਲੇ ਤੋਂ ਇਹ ਵਿੱਦਿਆ ਜੋ ਸ਼ਾਸਤਰ ਵਿੱਦਿਆ ਸੀ, ਸੋਲਰ ਅਕੈਡਮੀ ਚੱਲਦੀ ਸਾਡੀ, ਉੱਥੋਂ ਲਈ ਆ, ਜਿੱਥੇ ਭਾਈ ਸਾਹਿਬ ਹੁਣ ਇੰਟਰਵਿਊ ਵੀ ਲੈ ਰਹੇ ਨੇ। ਇਹ ਵੀ ਤੇ ਦਾਸ ਦੇ ਛੋਟੇ ਵੱਡੇ ਛੋਟੇ ਬ੍ਰਦਰ ਨੇ, ਇਹਨਾਂ ਨਾਲ ਅਸੀਂ ਤਿੰਨਾਂ ਨੇ ਇਕੱਠੇ ਨੇ ਸ਼ਾਸਤਰ ਵਿੱਦਿਆ ਲਈ। ਭਾਈ ਜਸਵੀਰ ਸਿੰਘ ਜੋ ਹੁਣ ਸ਼੍ਰੋਮਣੀ ਕਮੇਟੀ ਵਿੱਚ ਜੌਬ ਕਰਦੇ ਨੇ, ਤਿੰਨਾਂ ਸ਼ਾਸਤਰ ਵਿੱਦਿਆ ਲਈ। ਉਸ ਤੋਂ ਬਾਅਦ ਦਾਸ ਦਾ ਪੀਜੀ ਡਿਪਲੋਮਾ ਜੀ ਗੱਤਕੇ ਦਾ ਯੂਨੀਵਰਸਿਟੀ, ਉੱਥੋਂ ਵੀ ਅਸੀਂ ਸ਼ਾਸਤਰ ਵਿੱਦਿਆ ਦੀ ਜੋ ਭਾਈ ਸਾਡੇ ਕੋਚ ਅਵਤਾਰ ਸਿੰਘ ਜੀ ਉਹਨਾਂ ਵੱਲੋਂ ਸਿੱਖਿਆ ਲਈ ਹੈ ਜੀ। ਇਸ ਕਰਕੇ ਅਸੀਂ ਪ੍ਰੋਫੈਸ਼ਨਲ ਦੇ ਤੌਰ ਤੇ ਵੀ ਇਸ ਚੀਜ਼ ਨੂੰ ਅੱਗੇ ਪ੍ਰੋਵਾਈਡ।
ਤੇ ਜਿੱਥੇ ਅਸੀਂ ਦੇਖਦੇ ਹਾਂ ਵੀ ਗੁਰ- ਪ੍ਰਬੰਧਕ ਕਮੇਟੀਆਂ, ਕਈ ਗੁਰਦੁਆਰਾ ਸਾਹਿਬ 'ਚ ਦੇਖਿਆ ਵੀ ਉਹ ਕਹਿੰਦੇ ਨੇ ਗ੍ਰੰਥੀ ਸੁਣੇ ਗਏ ਨੇ ਵੀ ਸਾਨੂੰ ਤੰਗ ਕਰਦੇ ਨੇ, ਵੀ ਸਾਡੇ ਨਾਲ ਦੁਰਵਿਵਹਾਰ ਕਰਦੇ ਨੇ। ਤੁਹਾਡੇ ਨਾਲ ਵੀ ਕੋਈ ਐਸਾ ਘਟਨਾ ਵਾਪਰੀ ਹੈ ਇੱਥੇ ਕਿ ਨਹੀਂ? ਮਤਲਬ ਪ੍ਰਬੰਧਕ ਕਮੇਟੀ ਕਿਵੇਂ ਦੀ?
ਸਾਡੀ ਪ੍ਰਬੰਧਕ ਕਮੇਟੀ ਬਹੁਤ ਹੀ ਵਧੀਆ, ਬਹੁਤ ਵਧੀਆ ਕਹਿੰਦੇ ਆਪਾਂ ਜਿਵੇਂ, ਉਹ ਬਹੁਤ ਵਧੀਆ ਗੀ ਤੇ ਕਦੇ ਵੀ ਐਸੀ ਘਟਨਾ ਨਹੀਂ ਵਾਪਰੀ। ਸਗੋਂ ਉਹ ਸਾਰੀ ਰਾਏ ਲਾ ਕੇ ਚੱਲਦੇ ਨੇ ਦਾਸ ਨਾਲ, ਤੇ ਅਸੀਂ ਕੋਸ਼ਿਸ਼ ਹੁੰਦੀ ਹੈ ਕਿ ਹਰ ਇੱਕ ਗੁਰਪੁਰਬ ਉਹਨਾਂ ਦੀ ਰਾਏ ਨਾਲ ਹਰ ਇੱਕ ਗੁਰਪੁਰਬ ਮਨਾਉਂਦੇ ਅਸੀਂ। ਸਵੇਰੇ ਆਸਾ ਦੀ ਵਾਰ ਦੀ ਕੀਰਤਨ ਕਰਦੇ ਹਾਂ ਜਾਂ ਉਹਨਾਂ ਦੇ ਇਤਿਹਾਸ ਨਾਲ ਜੋੜ ਕੇ ਸੰਗਤ ਨੂੰ ਦੱਸਿਆ ਜਾਂਦਾ ਵੀ ਆਹ ਦਿਹਾੜਾ ਜੀ। ਕਦੇ ਪ੍ਰਬੰਧਕ ਕਮੇਟੀ ਨੇ ਇੰਟਰਫੇਅਰ ਨਹੀਂ ਕੀਤੀ ਮੇਰੇ ਕੰਮ ਦੇ ਵਿੱਚ, ਕਦੇ ਰੋਕਿਆ ਨਹੀਂ, ਕਦੇ ਕਲਾਸ ਬਾਰੇ, ਇੱਥੇ ਤੱਕ ਕਿ ਉਹਨਾਂ ਨੇ ਬੱਚਿਆਂ ਦੇ ਸ਼ਾਸਤਰ ਵੀ ਸਾਨੂੰ ਆਪਦੇ ਪੱਲਿਓਂ ਲਿਆ ਕੇ ਦਿੱਤੇ, ਕਮੇਟੀ ਵੱਲੋਂ ਲਿਆ ਦਿੱਤੇ ਨੇ। ਤੇ ਪਿੱਛੇ ਜੇ ਪਹਿਲਾਂ ਹੀ ਮੈਂ ਦੱਸ ਚੁੱਕਿਆ ਵੀ ਮੇਰੇ ਨਾਲ ਫਰਾਡ ਹੋਇਆ ਸੀ, ਪ੍ਰਬੰਧਕ ਕਮੇਟੀ ਮੂਹਰੇ ਲੱਗ ਕੇ ਉਹਨਾਂ ਨੇ ਸਾਰਾ ਮੈਨੂੰ ਪ੍ਰਬੰਧ ਕਰਕੇ ਦਿੱਤਾ ਜੀ। ਇਸ ਕਰਕੇ ਜੋ ਸਾਡੀ ਪ੍ਰਬੰਧਕ ਕਮੇਟੀ ਕਮੇਟੀ ਹੈ, ਬਾਬਾ ਮੱਖਣ ਸਿੰਘ ਜੀ, ਹਰਜਿੰਦਰ ਸਿੰਘ ਜੀ ਖਜ਼ਾਨਚੀ ਨੇ ਸਾਡੇ, ਤੇ ਬਾਬਾ ਬਰਿੰਦਰ ਸਿੰਘ ਜੀ ਬਿਸਕੀ ਤੇ ਹੋਰ ਬਿੱਟੂ ਸਿੰਘ, ਇਹ ਸਾਰੇ ਪ੍ਰਬੰਧਕ ਸਾਡੇ ਬਹੁਤ ਵਧੀਆ, ਗੁਰਦਰਸ਼ਨ ਸਿੰਘ ਜੀ, ਸਾਰੇ ਬਹੁਤ ਵਧੀਆ ਪ੍ਰਬੰਧਕ ਨੇ ਸਾਡੇ ਤੇ ਬਹੁਤ ਜ਼ਿਆਦਾ ਦਾਸ ਨੂੰ ਸਹਿਯੋਗ ਦੇ।
ਇੱਕ ਤੁਸੀਂ ਇੰਨਾ ਪੜ੍ਹੇ ਲਿਖੇ ਹੋ, ਬਾਕੀ ਪਰਿਵਾਰ ਵੀ ਤੁਹਾਡਾ ਇੰਨਾ ਪੜ੍ਹਿਆ ਲਿਖਿਆ, ਫੈਮਿਲੀ ਬੈਕਗ੍ਰਾਉਂਡ ਤੁਹਾਡੀ ਕਿਵੇਂ ਦੀ ਹੈਗੀ? ਫੈਮਿਲੀ ਕਿਵੇਂ ਆ? ਪੜ੍ਹੇ ਲਿਖੇ ਨੇ ਸਾਰੇ, ਗੁਰਸਿੱਖ ਨੇ, ਗੁਰਸਿੱਖੀ ਨਾਲ ਜੁੜੇ ਹੋਏ ਨੇ, ਫੈਮਿਲੀ ਬਾਰੇ ਤੁਹਾਡੇ?
ਹਾਂਜੀ, ਸਾਡਾ ਸਾਰਾ ਪਰਿਵਾਰ ਗੁਰਸਿੱਖ ਆ ਜੀ ਤੇ ਦਾਸ ਦੇ ਜੋ ਸਿੰਘਣੀ ਹਨ ਉਹ ਐਮ ਏ ਬੀ ਐਡ ਨੇ ਤੇ ਮੇਰੇ ਪਿਤਾ ਜੀ ਉਹ ਜੇਈ ਲੱਗੇ ਹੋਏ ਸਨ ਜੀ ਤੇ ਮੇਰਾ ਛੋਟਾ ਬ੍ਰਦਰ ਹੈਗਾ, ਉਹ ਵੀ ਟ੍ਰਿਪਲ ਐਮ ਏ ਆ, ਉਹ ਸ਼੍ਰੋਮਣੀ ਕਮੇਟੀ ਸੇਵਾ ਕਰ ਰਿਹਾ ਤੇ ਮੇਰੀ ਸਿਸਟਰ ਆ, ਉਹ ਵੀ ਐਮ ਏ ਬੀ ਐਡ ਨੇ, ਉਹ ਟੀਚਰ ਦੀ ਜੋਬ ਕਰ ਰਹੇ ਨੇ। ਸਾਡਾ ਸਾਰਾ ਬੈਕਗ੍ਰਾਉਂਡ ਜੀ ਪੜ੍ਹਿਆ ਲਿਖਿਆ ਹੈ ਤੇ ਸਾਡੇ ਜੋ ਪਰਿਵਾਰ ਆ ਸਾਰਾ ਗੁਰਸਿੱਖ ਆ। ਤੇ ਮੈਨੂੰ ਤਾਂ ਪਰਿਵਾਰ ਵਿੱਚੋਂ ਕੁਝ ਇਹੋ ਜਿਹੇ ਮੈਸੇਜ ਵੀ ਆਏ ਸੀ ਕਿ ਤੂੰ ਡਾਲੀ ਕਰੇਗਾ, ਛੱਡ ਦੇ, ਕਿੱਧਰ ਨੂੰ ਜਾ ਰਿਹਾ, ਕਿਵੇਂ ਚੱਲਦਾ ਗਾ। ਤੇ ਪਰ ਸਤਿਗੁਰ ਨੇ ਐਸੀ ਸੇਵਾ ਲਈ ਹੈ ਕਿ ਮੈਨੂੰ ਪਰਵਾਹ ਹੀ ਨਹੀਂ ਕਿਸੇ ਦੀ ਵੀ ਜਿਹੜੀ ਸੇਵਾ ਸਤਿਗੁਰ ਨੇ ਮੈਨੂੰ ਉੱਥੋਂ ਲਿਆ ਕੇ ਸਾਰੇ ਮੋੜਾਂ ਤੋਂ ਕੱਢ ਕੇ, ਮੈਂ ਤਾਂ ਕਹਾਂਗਾ ਵੀ ਮੇਰੀ ਨੌਕਰੀ ਛੁੱਟੀ ਨਹੀਂ, ਛੁਡਾਈ, ਮੈਨੂੰ ਛੁਡਾ ਕੇ ਆ ਸੇਵਾ ਤੇ। ਮੇਰਾ ਸਕੂਲ ਛੁੱਟਿਆ ਨਹੀਂ, ਮੇਰੇ ਤੋਂ ਛੁਡਾਇਆ ਗਿਆ ਸਤਿਗੁਰ ਨੇ ਵੀ ਤੇਰੀ ਸੇਵਾ ਬਾਕੀ ਰਹਿੰਦੀ ਹੈ, ਕਰ। ਤੇ ਇਸ ਕਰਕੇ ਮੈਂ ਹੋਰ ਵੀ ਜੁਆਇਨ ਕਰ ਸਕਦਾ ਸਕੂਲ, ਕਿਤੇ ਹੋਰ ਵੀ ਲੱਗ ਸਕਦਾ ਜੀ, ਪਰ ਨਹੀਂ, ਸਤਿਗੁਰ ਨੇ ਆਹ ਸੇਵਾ ਲਈ ਸੀ ਮੇਰੀ ਉਹਦੀਆਂ ਤੇ ਕਮੀਆਂ ਨਹੀਂ ਕੀਤੀ ਚਾਹੀਦੀ। ਮੇਰੀ ਬੈਕਗ੍ਰਾਉਂਡ ਜੋ ਬਹੁਤ ਬਹੁਤ ਪੜ੍ਹੀ ਲਿਖੀ ਹੈ, ਸਾਡਾ ਸਾਰਾ ਪਰਿਵਾਰ ਗੁਰਸਿੱਖ ਆ ਤੇ ਸਾਡੇ ਸਾਰੇ ਚਾਚੇ ਤਾਏ ਸਾਰੇ ਗੁਰਸਿੱਖ ਨੇ।
ਤੁਸੀਂ ਅੱਗੇ ਕੀ ਮੈਸੇਜ ਦੇਣਾ ਚਾਹੋਗੇ ਸੰਗਤ ਨੂੰ ਵੀ ਤੁਸੀਂ ਇਹ ਗ੍ਰੰਥੀ ਦੀ ਜੋ ਹੈ ਅੱਗੇ ਗ੍ਰੰਥੀ ਸਾਹਿਬਾਨ ਨੇ ਦਵਾ ਦਵ, ਹੁਣ ਗ੍ਰੰਥੀ ਸਾਹਿਬਾਨ ਪਿੰਡਾਂ 'ਚ ਮਿਲ ਨਹੀਂ ਰਹੇ। ਪਹਿਲਾਂ ਅਸੀਂ ਦੇਖਿਆ ਜੀ ਮਤਲਬ ਹਰੇਕ ਪਿੰਡ ਵਿੱਚ ਗ੍ਰੰਥੀ ਸਾਹਿਬਾਨ ਜ਼ਰੂਰ ਹੁੰਦੇ, ਹੁਣ ਇਹ ਘਾਟ ਬਹੁਤ ਮਹਿਸੂਸ ਹੋ ਰਹੀ ਹੈ। ਮਤਲਬ ਜਿਹੜੇ ਨੌਜਵਾਨ ਨੇ ਉਹ ਤਾਂ ਇੱਧਰ ਨੂੰ ਆਉਣਾ ਹੀ ਪਸੰਦ ਨਹੀਂ ਕਰ ਰਹੇ, ਗ੍ਰੰਥੀ ਮਤਲਬ ਬਣਨਾ ਪਸੰਦ ਹੀ ਨਹੀਂ ਕਰ ਰਹੇ। ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਪਹਿਲੀ ਤਾਂ ਗੱਲ ਇਹ ਆ ਕਿ ਸਾਡੇ ਬੱਚਿਆਂ ਨੂੰ ਇੱਕ ਡਰਾਇਆ ਜਾ ਰਿਹਾ ਕਿ ਬਾਣੀ ਪੜ੍ਹੇ ਤੈਨੂੰ ਪਾਪ ਲੱਗੂ। ਜੋ ਸਾਡੇ ਦੇਖੋ ਕਲੀਨ ਹੁਣ ਜੋ ਇਨਵਾਇਰਨਮੈਂਟ ਸਾਡਾ ਚੱਲ ਰਿਹਾ, ਬੱਚੇ ਕਲੀਨ ਸ਼ੇਪ ਨੇ, ਮੋਨੇ ਨੇ, ਉਹਨਾਂ ਨੂੰ ਅਸੀਂ ਨਾ ਦੁਰਕਾਰੀਏ, ਉਹਨਾਂ ਨੂੰ ਕੋਲੇ ਲਾਈਏ। ਪਹਿਲਾਂ ਗ੍ਰੰਥੀ ਸਿੰਘ ਪੜ੍ਹੇ ਲਿਖੇ ਹੋਣ, ਸੂਝਵਾਨ ਹੋਣ, ਪ੍ਰਬੰਧਕ ਕਮੇਟੀ ਸੂਝਵਾਨ ਹੋਵੇ, ਉਹ ਬੱਚਿਆਂ ਨੂੰ ਕੋਲ ਲਾਉਣ, ਉਹਨਾਂ ਨੂੰ ਕਹਿਣ ਵੀ ਤੁਸੀਂ ਪਾਠ ਕਰੋ, ਬਿਲਕੁਲ ਪਾਪ ਨਹੀਂ ਲੱਗੇਗਾ। ਹੌਲੀ ਹੌਲੀ ਬੱਚੇ ਜੁੜਨਗੇ। ਜਿੰਨੇ ਦਾਸ ਦੀ ਕਲਾਸ ਵਿੱਚ ਬੱਚੇ ਨੇ, ਉਹਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਬੱਚੇ ਮੋਨੇ ਸੀ ਬਿਲਕੁਲ। ਉਹਨਾਂ ਨੂੰ ਜੋੜਿਆ ਬਾਣੀ ਨਾਲ ਤੇ ਉਹਨਾਂ ਨੂੰ ਬਿਲਕੁਲ ਨਹੀਂ ਕਿਹਾ ਤੇਰੇ ਕੇਸ ਕੱਟਣੇ, ਤੂੰ ਦਾੜ੍ਹੀ ਕੱਟਦਾ, ਬਿਲਕੁਲ ਨਹੀਂ ਕਿਹਾ। ਹੌਲੀ ਹੌਲੀ ਉਹਨੂੰ ਪ੍ਰੇਰਨਾ ਦਿੱਤੀ ਤੇ ਗੁਰਮਤਿ ਦੀ ਸਿੱਖਿਆ ਦਿੰਦੇ ਰਹੇ, ਹੌਲੀ ਹੌਲੀ ਆਪਣੇ ਆਪ ਸਾਰੇ ਅੰਮ੍ਰਿਤਧਾਰੀ ਹੋਏ। ਇਸ ਕਰਕੇ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਆ, ਸ਼੍ਰੋਮਣੀ ਕਮੇਟੀ ਵੀ ਇਹਦੇ ਧਿਆਨ ਦੇਵੇ ਥੋੜ੍ਹਾ ਜਿਹਾ ਇਸ ਗੱਲ ਵੱਲ ਵੀ ਸਾਡਾ ਪ੍ਰਚਾਰ ਤੇ ਪ੍ਰਸਾਰ ਘਟਦਾ ਜਾ ਰਿਹਾ, ਨੌਜਵਾਨ ਸਾਡੇ ਪਤਿਤ ਹੋ ਰਹੇ ਹਨ, ਸਾਡੀਆਂ ਭੈਣਾਂ ਪਤਿਤ ਹੋ ਰਹੀਆਂ ਹਨ ਤੇ ਪੜ੍ਹੇ ਲਿਖੇ ਗ੍ਰੰਥੀ ਹੋਣ। ਮੈਂ ਤੇ ਇੱਥੋਂ ਤੱਕ ਕਹਾਂਗਾ ਕਿ ਸ਼੍ਰੋਮਣੀ ਕਮੇਟੀ ਦੀ ਕੋਰਸ ਸ਼ੁਰੂ ਕਰੇ ਤੇ ਨੌਜਵਾਨ ਵੀਰਾਂ ਨੂੰ ਉੱਧਰ ਜਿਹੜੇ ਗੁਰਸਿੱਖ ਨੇ ਉਹਨਾਂ ਨੂੰ ਸੰਭਾਲੇ, ਗ੍ਰੰਥੀ ਬਣਾਵੇ ਤੇ ਉਹਨਾਂ ਨੂੰ ਬਣਦੀ ਤਨਖਾਹ ਤੇ ਸੈਲਰੀ ਦੇ ਕੇ ਜਾਵੇ ਤਾਂ ਜੋ ਸਾਰੇ ਨੌਜਵਾਨ।
ਦੋਸਤੋ, ਤੁਸੀਂ ਦੇਖ ਹੀ ਲਿਆ, ਇੰਨਾ ਪੜ੍ਹਿਆ ਲਿਖਿਆ ਗ੍ਰੰਥੀ ਸਾਹਿਬਾਨ ਮੈਨੂੰ ਲੱਗਦਾ ਪੰਜਾਬ ਵਿੱਚ ਕੋਈ ਵੀ ਨਹੀਂ ਹੋਣਾ। ਤੇ ਜਿੱਥੇ ਇਹ ਗੁਰੂ ਘਰ ਵਿੱਚ ਡਿਊਟੀ ਨਿਭਾ ਰਹੇ ਨੇ ਤੇ ਇਹ ਇੱਕ ਮੈਸੇਜ ਦੇ ਰਹੇ ਨੇ ਸਾਰਿਆਂ ਨੂੰ ਵੀ ਅਸੀਂ ਆਪਣੇ ਜਿਹੜਾ ਸਾਡਾ ਅ, ਮਤਲਬ ਬੈਕਗ੍ਰਾਉਂਡ ਹੈ, ਆਪਣਾ ਗੁਰੂ ਨਾਲ ਜੁੜ ਕੇ ਰਹੀਏ, ਸਾਡੇ ਇਤਿਹਾਸ ਨਾਲ ਜੁੜ ਕੇ ਰਹੀਏ। ਤੇ ਜਿਹੜੇ ਘਰ 'ਚ ਸਾਨੂੰ ਅੱਜ ਪੜ੍ਹੇ ਲਿਖੇ ਨੌਜਵਾਨ ਜਿਹੜੇ ਗ੍ਰੰਥੀ ਦੇ, ਉਹਨਾਂ ਦੀ ਸਾਨੂੰ ਜ਼ਰੂਰਤ ਹੈ। ਤੇ ਜੇ ਪੜ੍ਹੇ ਲਿਖੇ ਨੌਜਵਾਨ ਗ੍ਰੰਥੀ ਹੋਣਗੇ ਤੇ ਉਹ ਸਾਡੀ ਕੌਮ ਨੂੰ ਸੇਧ ਦੇ ਦੇ ਸਕਣਗੇ। ਜਿੱਥੇ ਪੜ੍ਹਿਆ ਲਿਖਿਆ ਗ੍ਰੰਥੀ ਨਹੀਂ ਹੈਗਾ, ਸਾਹਿਬਾਨ ਨਹੀਂ ਹੈਗੇ, ਤਾਂ ਉੱਥੇ ਫਿਰ ਉਹ ਅੱਗੇ ਕੀ ਸਮਝਾਉਣਗੇ ਜਿਹਨੂੰ ਕੁਝ ਆਪ ਹੀ ਨਹੀਂ ਆਉਂਦਾ? ਸੋ ਇਹ ਤੇ ਵਿਚਾਰਨ ਦੀ ਗੱਲ ਹੈ ਭਾਈ ਸਾਹਿਬ ਦੀ।